ਆਜਾ ਠੀਕ ਹੈ ਆਜੀ ਕੀ ਹਾਲ ਹੈ ਆਜੀ ਵਕੀਲ ਸਾਹਿਬ ਹਾਂ ਕੀ ਹਾਲ ਹੈ ਮੈਂ ਹੋਣਾ ਇੱਕ ਦੋ ਦਿਨ ਚੀ ਉਹ ਐਮਐਲਏ ਸਾਹਿਬ ਅੱਜ ਦਰਸਵਾ ਕਮੇਟੀ ਦੀ ਬੈਠਕ ਹੈ ਦੇਖੋ ਪੂਰੇ ਸਾਡੇ ਐਮਐਲਏ ਸਵਾਨ ਜਿੰਨੇ ਮੈਂਬਰ ਸਵਾਨ ਸਾਡੀ ਇਸ ਕਮੇਟੀ ਦੇ ਚੇਅਰਮੈਨ ਸਾਹਿਬ ਚੌਧਰੀ ਵੱਡੇ ਭਾਈ ਚੌਧਰੀ ਮਦਨ ਲਾਲ ਭੱਗਾ ਜੀ ਸਾਰੇ ਪਿੰਡਰ ਜੀ ਸਾਡੇ ਚੇਅਰਮੈਨ ਸਾਹਿਬ ਸਾਰੇ ਰਲ ਕੇ ਅਸੀਂ ਸ਼ਹਿਰ ਲੁਧਿਆਣੇ ਦਾ ਤੇ ਪੰਜਾਬ ਦੀਆਂ ਜਿਹੜੀਆਂ ਕਮੇਟੀਆਂ ਨੇ ਉਹਨਾਂ ਦੇ ਅੰਦਰ ਕਿਵੇਂ ਵਿਕਾਸ ਹੋਵੇ ਕਿਵੇਂ ਜਿਹੜੇ ਕੰਮ ਰੁਕੇ ਆ ਉਹਨਾਂ ਨੂੰ ਸਪੀਡ ਦਿੱਤੀ ਜਾਵੇ ਅੱਜ ਉਹਦੇ ਬਾਰੇ ਮੀਟਿੰਗ ਆ ਸਾਰੇ ਅਫਸਰ ਸਹਿबान ਪੰਜਾਬ ਦੇ ਸਾਡੇ ਲੁਧਿਆਣੇ ਦੇ ਮੇਅਰ ਸਾਹਿਬ ਸਾਰੇ ਅਸੀਂ ਇਕੱਠੇ ਹੋਏ ਆ ਸੀਨੀਅਰ ਡਿਪਟੀ ਮੇਅਰ ਵੱਡਾ ਭਾਈ ਰਕੇਸ਼ ਪ੍ਰਾਸ਼ਰ ਡਿਪਟੀ ਮੇਅਰ ਸਾਰੇ ਇਕੱਠੇ ਹੋ ਕੇ ਅੱਜ ਇੱਕ ਜਿਹੜਾ ਸਾਡਾ ਕੰਮ ਵਿੱਚ ਰੁਕਿਆ ਹੋਇਆ ਅਧੂਰੇ ਕੰਮਾਂ ਉਹਨਾਂ ਨੂੰ ਪੂਰਾ ਕਰਨ ਲਈ ਅੱਜ ਇੱਕ ਕਮੇਟੀ ਦੀ ਲੁਧਿਆਣੇ ਖਾਸ ਕਰਕੇ ਮੀਟਿੰਗ ਬੁਲਾਈ ਗਈ ਆ ਔਰ ਸਾਡੇ ਅੰਬਰਸਰ ਤੋਂ ਭੈਣ ਜੀ ਉਹ ਐਮਐਲਏ ਸਾਹਿਬਾਨ ਮੋਗੇ ਤੋਂ ਨਕੋਦਰ ਤੋਂ ਆਪਣੇ ਦੇਰਾ ਬਸੀ ਤੋਂ ਸਾਰੇ ਕੋਲੀਜੀ ਪਟਿਆਲੇ ਤੋਂ ਜਿੰਨੇ ਐਮਐਲਏ ਸਾਹਿਬ ਮੈਂਬਰ ਨੇ ਕਮੇਟੀ ਦੇ ਸਾਰੇ ਇਕੱਠੇ ਹੋਏ ਆ ਅੱਜ ਰਲ ਕੇ ਕਿਵੇਂ ਪੰਜਾਬ ਦੀਆਂ ਕਮੇਟੀਆਂ ਦੇ ਵਿੱਚ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਅੰਦਰ ਜਿਹੜੇ-ਜਿਹੜੇ ਕੰਮ ਕਿਸੇ ਮਹਿਕਮੇ ਦੇ ਰੁਕੇ ਹੋਏ ਆ ਚਾਹੇ ٹرسٹ ਹੋਵੇ ਚਾਹੇ ਇੱਕ ਲਾਡਾ ਹੋਵੇ ਚਾਹੇ ਕਾਰਪਸ਼ਨ ਹੋਵੇ ਸਾਰਿਆਂ ਦੇ ਵਿੱਚ ਕੰਮ ਜਿਹੜਾ ਰੁਕਿਆ ਹੋਇਆ ਉਹਨੂੰ ਕਿਵੇਂ ਸਪੀਡ ਦਿੱਤੀ ਜਾਵੇ ਉਹਦੇ ਲਈ ਅੱਜ ਇਹ ਮੀਟਿੰਗ ਖਾਸ ਕਰਕੇ ਲੁਧਿਆਣਾ ਦੇ ਅੰਦਰ ਹੋ ਰਹੀ ਆ ਕਿੰਨਾ ਕਿਤੇ 에어ਪੋਰਟ ਦਾ ਬੁੱਡੇ ਨਾਲੇ ਦਾ ਮਸਲਾ ਜਿਹਨੇ ਤੁਸੀਂ ਜ਼ਿਕਰ ਕੀਤਾ ਇਸ ਤੋਂ ਇਲਾਵਾ ਨਹਿਰੀ ਪਾਣੀ ਦੇ ਨਾਲ ਜੋੜਨ ਦੀ ਯੋਜਨਾ ਇਹ ਮੁੱਦੇ ਜਿਹੜੇ ਨੇ ਇਸ ਨੂੰ ਲੈ ਕੇ ਵੀ ਅੱਜ ਵਿਚਾਰ ਹੋ ਸਕਦਾ ਕਿਤੇ ਨਾ ਕਿਤੇ ਜਲਦੀ ਇਹ ਨਿਪਟੇ ਚੱਟ ਦੇ। ਦੇਖੋ ਇਹ ਉਹ ਮੁੱਦੇ ਨੇ ਜਿਹੜੇ ਪਿਛਲੇ ਸਮਿਆਂ 'ਚ ਲੰਬੇ ਸਮਿਆਂ ਤੋਂ ਜੇ ਕਹਿ ਦਈਏ ਤਾਂ ਪੰਜਾਬ ਪੰਜਾਬ ਸਾਲ ਜਿਹੜੇ ਪਹਿਲਾਂ ਕੰਮ ਸਟਾਰਟ ਹੋਣੇ ਚਾਹੀਦੇ ਸੀ 25-25 ਸਾਲ ਪਹਿਲਾਂ ਇਹ ਅੱਜ ਸਾਡੀ ਆਮ ਆਦਮੀ ਪਾਰਟੀ ਦੇ ਸਾਡੇ ਮੁੱਖ ਮੰਤਰੀ ਸਾਹਿਬ ਅੱਜ ਇਸ ਮਿਸ਼ਨ ਨੂੰ ਲੈ ਕੇ ਤੁਰੇ ਹੋਇਆ ਵੀ ਜਿਹੜਾ ਕੰਮ ਸਾਡੇ ਪੰਜਾਬੀਆਂ ਲਈ ਇੱਕ ਅੱਜ ਜ਼ਹਿਰ ਬਣ ਕੇ ਬੁੱਢੇ ਦਰਿਆ ਦੀ ਗੱਲ ਕਰੀਏ ਉਹ ਜ਼ਹਿਰ ਬਣ ਕੇ ਲੋਕਾਂ ਦੇ ਲਈ ਸਾਬਤ ਹੋ ਰਿਹਾ ਉਹਨੂੰ ਕਿਵੇਂ ਖਤਮ ਕੀਤਾ ਜਾਵੇ ਕਿਵੇਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਅੱਜ ਉਹ ਕੰਮ ਹੋ ਰਹੇ ਨੇ ਜਿਹੜੇ ਪਿਛਲੇ ਸਮੇਂ ਦੀਆਂ ਸਰਕਾਰਾਂ ਨੂੰ ਅੱਜ ਤੋਂ 20-25 ਸਾਲ ਪਹਿਲਾਂ ਕਰ ਦੇਣੇ ਚਾਹੀਦੇ ਸੀ ਗੋਗੀ ਜੀ ਚੇਅਰਮੈਨ ਹੁੰਦੇ ਸੀ ਇਸ ਕਮੇਟੀ ਦੇ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਬੁੱਢੇ ਨਾਲੇ ਮਾਮਲੇ ਦੇ ਵਿੱਚ ਜਿਨ੍ਹਾਂ ਨੇ ਪੈਸੇ ਖਾਦੇ ਆ ਯਾ ਜਿਨ੍ਹਾਂ ਨੇ ਦੁਰਵਰਤੋਂ ਕੀਤੀ ਪੈਸਾ ਦੀ ਉਹਨਾਂ ਤੇ ਕਾਰਵਾਈ ਹੋਊਗੀ ਲੱਗਦਾ ਦੇਖੋ ਵਾਹ ਚੌਦੀ ਮਦਨ ਲਾਲ ਬੱਗਾ ਜੀ ਨੂੰ ਇਹ ਜ਼ਿੰਮੇਵਾਰੀ ਮਿਲੀ ਪਾਰਟੀ ਨੇ ਦਿੱਤੀ ਆ ਤੇ ਅੱਜ ਇਹ ਵੀ ਉਸ ਕੰਮ ਨੂੰ ਮਿਸ਼ਨ ਲੈ ਕੇ ਕਰਨ ਆਲੇ ਆ ਕਿਉਂਕਿ ਜਿਹੜੇ ਬੰਦੇ ਜ਼ਮੀਨ ਨਾਲ ਗੋਗੀ ਜੀ ਵੀ ਜ਼ਮੀਨ ਨਾਲ ਜੁੜੇ ਹੋਏ ਸੀ ਬੱਗਾ ਜੀ ਵੀ ਜ਼ਮੀਨ ਨਾਲ ਜੁੜੇ ਹੋਏ ਆ ਜਿਹੜੇ ਬੰਦੇ ਇਸ ਕੰਮ ਦੀ ਜ਼ਿੰਮੇਵਾਰੀ ਚੱਕੂਗੇ ਪੂਰੀ ਤੋਰ ਨਵਾਉਗੇ ਇੱਕ ਵੀਤੇ ਦਿਨੀ ਸਰ ਡੀ ਜ਼ੋਨ ਦੇ ਵਿੱਚ ਕਾਫੀ ਹੰਗਾਮਾ ਕੀਤਾ ਕਾਂਗਰਸ ਦੇ ਕੌਂਸਲਰਾਂ ਵੱਲੋਂ ਵੀ ਉਹ ਕਹਿੰਦੇ ਵੀ ਸਾਡੇ ਕੰਮ ਨਹੀਂ ਹੋ ਰਹੇ ਮਲਾਜਮਾਂ ਨਾਲ ਲੜਪੇ ਨੇ ਉੱਥੇ ਜਾ ਕੇ ਕਹਿੰਦੇ ਸਾਡੇ ਪ੍ਰੋਜੈਕਟ ਜਿਹੜੇ ਪੈਂਡਿੰਗ ਪਏ ਨੇ ਜਿਹੜੇ ਜਿਹੜੇ ਉਹਨਾਂ ਵਾਲੇ ਕੰਮ ਆ ਉਹ ਤਾਂ ਅਸੀਂ ਕਰਦੇ ਫਿਰਦੇ ਆ ਜਿਹੜੇ ਆ ਜਿੰਮੇ ਕਹਿ ਦਈਏ ਬੁੱਢੇ ਦਰਿਆ ਦਾ ਲਾਲੋ ਇਹ ਨਹਿਰਾ ਪਾਣੀਆਂ ਵਾਲਾ ਲਾਲੋ ਇਹ ਅਸੀਂ ਕਰਦੇ ਫਿਰਦੇ ਆ ਉਹਨਾਂ ਨੂੰ ਕੋਣ ਲੋਕਾਂ ਨਹੀਂ ਜਦੋਂ ਤੁਹਾਨੂੰ ਘਰ ਬਿਠਾਇਆ ਹੋਇਆ ਹੁਣ ਜੇ ਤੁਸੀਂ ਐਵੇਂ ਹਰ ਗੱਲ ਨੂੰ ਵਾਨਾ ਬਣਾ ਕੇ ਜਾਂ ਗੱਲ ਨੂੰ ਅੱਗੇ ਮੱਲੋ ਮੱਲੀ ਬਦਰੋ ਦੇ ਵਿੱਚ ਲੈ ਕੇ ਜਾਣਾ ਉਹਦਾ ਕੋਈ ਇਲਾਜ ਨਹੀਂਗਾ ਉਹਨਾਂ ਨੂੰ ਕੋ ਕੰਮ ਕਰਾਓ ਜਿਹੜੇ ਕੰਮ ਕਰਨ ਵਾਲੇ ਆ ਉਹ ਕਰੋ ਵਿਰੋਧ ਨਾ ਕਰੋ ਕਿਸੇ ਚੀਜ਼ ਦਾ ਪਾਜੀ ਦੋਕਲ ਵਾਡੀ ਮਨਿਸਟਰ ਆਈ ਸੀਗੇ ਤਾਂ ਭਾਰਤੀ ਜਨਤਾ ਪਾਰਟੀ ਨੇ ਕਹਿਆ ਐਮਐਲਏ ਦੀ ਸੀਟ ਤੇ ਐਮਐਲਏ ਦੇ ਮੋਢੇ ਬੈਠੇ ਸੀ ਤੇ ਗੋਗੀ ਸਾਹਿਬ ਦੀ ਧਰਮ ਪਤਨੀ ਬੈਠੀ ਸੀ ਜਦਕਿ ਇਹ ਅਲਾਉਡ ਨਹੀਂ ਸੀ ਉਹ ਤਾਂ ਗੱਲ ਦੇਖੋ ਗੱਲ ਸੁਣੋ ਮੇਰੀ ਇਨਾਂ ਨੂੰ ਕੋ ਪ੍ਰੋਟੋਕਾਲ ਤਾਂ ਤੁਸੀਂ ਆਪਣਾ ਅਨਦੇਖੀ ਕਰਦੇ ਹੋ ਪ੍ਰੋਟੋਕਾਲ ਨੂੰ ਅਸੀਂ ਰੱਖਦੇ ਆ ਜੇ ਕੋਈ ਬੰਦਾ ਆ ਗਿਆ ਮੀਟਿੰਗ ਹੁੰਦੇ ਚ ਉਹਨੂੰ ਛੇਰ ਦੇਣੀ ਕੋਈ ਮਾੜੀ ਗੱਲ ਤਾਂ ਹੈ ਨਹੀਂਗੀ ਮਾਨ ਸਤਕਾਰੇ ਕੋ ਆਪਣੀ ਮਹਿਲਾ ਨੂੰ ਆਪਣੇ ਕੰਨਿਆ ਦੇ ਵਿੱਚ ਲਾ ਲਈਏ ਤਾਂ ਮਹਿਲਾ ਨੂੰ ਆਪਾਂ ਅੱਗੇ ਰੱਖਦੇ ਆ ਹਰ ਧਰਮ ਚਾਰ ਕਰਮ ਚ ਮਹਿਲਾ ਦਾ ਯੋਗਦਾਨ ਹੁੰਦਾ ਜੇ ਇੱਕ ਮਹਿਲਾ ਆ ਕੇ ਖੜ ਗਈ ਉਹ ਕੀ ਦੀ ਧਰਮ ਪਤਨੀ ਉਹ ਆਕਰ ਐਕਸਐਮਐਲ ਜਿਹੜੇ ਗੋਗੀ ਜੀ ਸੀਗੇ ਸਾਡੇ ਵਿੱਚ ਅੱਜ ਨਹੀਂ ਹੈਗੇ ਜੇ ਉਹਨਾਂ ਦੀ ਧਰਮ ਪਤਨੀ ਨੂੰ ਛੇਰ ਦੇਤੀ ਕਿੰਦੀ ਕਬੱਡੀ ਗੱਲ ਕਰਦੀ ਉਹਨਾਂ ਨੂੰ ਕੋ ਐਵੇਂ ਨਾ ਬਹਾਨੇ ਬਣਾਈ ਜਾਏਗਾ ਨਾ ਕੰਮ ਕਰ ਨਾ ਕੰਮ ਕਰਦਾ ਦੇਖ ਹੀ ਲੈਣ ਕੰਮ ਹੁੰਦਾ ਦੇਖ ਹੀ ਲੈਣ ਇੰਨਾ ਕੁ ਬਰਦਾਸ਼ਤ ਕਰ ਲੈ